Dera Bassi ਦੇ ਇੱਕ ਹਸਪਤਾਲ ਦੇ ਵਿੱਚ ਹੋਈ ਗੁੰਡਾਗਰਦੀ ਦੀ ਘਟਨਾ ਤੋਂ ਬਾਅਦ ਖਮਾਣੋ ਦੇ ਹਸਪਤਾਲ ਦੇ ਵਿੱਚ dsp ਵੱਲੋਂ ਦੌਰਾ ਕੀਤਾ ਗਿਆ ਤੇ ਹਸਪਤਾਲ ਦੇ ਅੰਦਰ ਸੁਰੱਖਿਆ ਨੂੰ ਲੈ ਕੇ ਸੀਸੀਟੀਵੀ ਕੈਮਰੇ, ਸੁਰੱਖਿਆ ਦੇ ਪ੍ਰਬੰਧ ਤੇ police ਤੇ ਸਿਵਲ ਪ੍ਰਸ਼ਾਸਨ ਦੇ ਨੰਬਰਾਂ ਦੇ ਬਾਰੇ ਮੌਕੇ ਤੇ ਮੌਜੂਦ ਡਾਕਟਰ ਦੇ ਨਾਲ ਗੱਲਬਾਤ ਕੀਤੀ ਤੇ ਡਾਕਟਰਾਂ, ਹਸਪਤਾਲ ਤੇ ਮਰੀਜ਼ਾਂ ਦੀ ਸੁਰੱਖਿਆ ਦੇ ਨਾਲ ਸੰਬੰਧਿਤ ਉਹਨਾਂ ਤੋਂ ਸੁਝਾਅ ਵੀ ਮੰਗੇ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਇਸ ਮੌਕੇ dsp ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਹਸਪਤਾਲ ਖਮਾਣੋ ਤੋਂ ਇਲਾਵਾ ਉਹਨਾਂ ਸਬ ਡਿਵੀਜ਼ਨ ਦੇ ਅੰਦਰ ਵੱਖ-ਵੱਖ ਨਿੱਜੀ ਹਸਪਤਾਲਾਂ ਦਾ ਵੀ ਦੌਰਾ ਕੀਤਾ ਹੈ, ਜਿੱਥੇ ਸੁਰੱਖਿਆ ਪ੍ਰਬੰਧਾਂ ਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ ਹੈ ਤੇ ਜ਼ਿਲ੍ਹੇ ਅੰਦਰ ਕਾਨੂੰਨ ਵਿਵਸਥਾ ਤੇ ਸੰਤੁਸ਼ਟੀ ਜ਼ਾਹਰ ਕਰਦੇ ਹੋਏ ਉਹਨਾਂ ਕਿਹਾ ਹੈ ਕਿ police ਨਿੱਜੀ ਅਤੇ ਸਰਕਾਰੀ ਹਸਪਤਾਲਾਂ ਤੋਂ ਇਲਾਵਾ ਜ਼ਿਲ੍ਹੇ ਦੇ ਹਰ ਨਾਗਰਿਕ ਦੀ ਸੁਰੱਖਿਆ ਦੇ ਲਈ ਵਚਨਬੱਧ ਹੈ।
ਹਾਂਜੀ, ਸਾਨੂੰ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਹੇਠ ਅਸੀਂ ਸਾਰੇ ਹੀ ਜੋ ਵੀ ਮੈਡੀਕਲ ਇੰਸਟੀਟਿਊਸ਼ਨ ਨੇ, hospital ਨੇ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹਨਾਂ ਦੀ ਸੁਰੱਖਿਆ ਪ੍ਰਬੰਧਾਂ ਨੂੰ ਨਿਰੀਖਣ ਕਰਨ ਦਾ ਆਦੇਸ਼ ਹੋਇਆ ਸੀ ਤੇ ਅਸੀਂ ਉਹ ਦੇਖਣ ਆਏ ਹਾਂ ਜੀ। ਅੱਜ ਅਸੀਂ ਸੀਐਚਸੀ ਖਮਾਣੋ 'ਚ ਆਏ ਹਾਂ ਤੇ ਇੱਥੇ ਅਸੀਂ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿੱਤਾ ਤੇ ਇੱਥੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਚੈੱਕ ਕੀਤੇ, ਉਹ ਠੀਕ ਚੱਲ ਰਹੇ ਨੇ। ਡਾਕਟਰ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਦੀ ਸਮੱਸਿਆ ਸੁਣੀ ਜੇ ਕੋਈ ਹੈ, ਤੇ ਇਸ ਤੋਂ ਇਲਾਵਾ ਉਹਨਾਂ ਨੂੰ ਦੱਸਿਆ ਇੱਕ ਸੌ ਬਾਰਾਂ ਬਾਰੇ, ਜੇ ਕੋਈ ਜ਼ਰੂਰਤ ਹੋਵੇ, ਐਮਰਜੈਂਸੀ ਦੀ ਹੈਲਪ ਹੋਵੇ ਤੇ ਇੱਕ ਸੌ ਬਾਰਾਂ ਤੇ ਕਦੇ ਵੀ ਕਾਲ ਕਰ ਸਕਦੇ ਨੇ ਤੇ ਤੁਰੰਤ police ਆਊਗੀ। ਇਸ ਤੋਂ ਇਲਾਵਾ ਆਪਾਂ ਇੱਥੇ ਪੈਟਰੋਲਿੰਗ ਵੀ ਵਧਾ ਦਿੱਤੀ ਹੈ। ਤੇ ਪੈਟਰੋਲਿੰਗ ਤੋਂ ਇਲਾਵਾ ਆਪਣਾ ਇੱਕ ਐਕਟ ਹੈ, Prevention of Protection of Medicare Services Personnel and Institution Act, Prevention of Damage to Property and Violence Act, ਇਹਦੇ ਬਾਰੇ ਜਾਗਰੂਕ ਕੀਤਾ, ਕਿਉਂਕਿ hospital ਦੇ ਅੰਦਰ ਜੇ ਕੋਈ ਵੀ ਇਹੋ ਜਿਹੀ ਨਿਊਸੈਂਸ ਕ੍ਰੀਏਟ ਕਰਦਾ ਹੈ ਤਾਂ ਉਹਦੇ ਖਿਲਾਫ ਸਖਤ ਪ੍ਰਾਵਧਾਨ ਨੇ ਤੇ ਉਹ ਕੋਗਨੀਜ਼ੇਬਲ ਆਫੈਂਸ ਹੈ ਤੇ ਨਾਨ ਬੇਲੇਬਲ ਹੈ, ਇਹਦੇ ਬਾਰੇ ਦੱਸਿਆ ਗਿਆ। ਤੇ ਮੇਰੀ ਤੁਹਾਡੇ ਰਾਹੀਂ ਆਹੀ ਅਪੀਲ ਹੈ ਜਨਤਾ ਨੂੰ ਕਿ ਡਾਕਟਰ ਸਾਹਿਬ ਜੋ ਕਿ ਬਹੁਤ ਹੀ ਨੋਬਲ ਆਪਣਾ ਮੈਡੀਕਲ ਪ੍ਰੋਫੈਸ਼ਨ ਹੈ, ਇੱਥੇ ਬਹੁਤ ਹੀ ਪੇਸ਼ੈਂਸ ਨਾਲ ਪੇਸ਼ ਆਇਆ ਜਾਵੇ ਤੇ ਨਿਊਸੈਂਸ ਨਾ ਕ੍ਰੀਏਟ ਕੀਤੀ ਜਾਵੇ। ਜੇ ਕੋਈ ਵੀ ਬੰਦਾ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਂਦਾ ਹੈ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਅੱਜ ਸਬ ਡਿਵੀਜ਼ਨ 'ਚ ਹੋਰ ਵੀ ਕਿਸੇ hospital ਦਾ ਦੌਰਾ ਕੀਤਾ?
ਹਾਂਜੀ ਹਾਂਜੀ ਬਾਕੀ ਜਿੰਨੇ ਵੀ hospital ਨੇ ਉਹਨਾਂ ਦੇ ਵੀ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿੱਤਾ ਜਾਊਗਾ, ਪ੍ਰਾਈਵੇਟ ਵੀ ਕੀਤੇ ਜਾਊਗੇ।
jagbani ਟੀਵੀ ਲਈ ਜਗਜੀਤ ਸਿੰਘ ਜਟਾਣਾ ਦੀ ਰਿਪੋਰਟ।